ਪੈਂਦਾ। ਸਾਡੀ ਇੱਕ ਰਿਸ਼ਤੇਦਾਰ ਸੀ, ਉਹ ਚੜ੍ਹਾਈ ਕਰ ਗਈ। ਉਸ ਤੋਂ ਬਾਅਦ ਕਿੰਨੀ ਦੇਰ ਮਰੀ ਪਈ ਰਹੀ, ਸਰਜੀਤ ਕੌਰ ਸੀ ਉਹਦਾ ਨਾਂ। ਤੇ ਫੇਰ ਕਾਫੀ ਦੇਰ ਤੋਂ ਬਾਅਦ ਜਦੋਂ ਤਿਆਰੀ ਕਰ ਲਈ ਵੀ ਹੁਣ ਸੰਸਕਾਰ ਕਰੀਏ, ਉਹ ਅਚਾਨਕ ਜਿਉਂਦੀ ਹੋ ਗਈ। ਇੱਕ ਵਾਰੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੀਬੀ ਜੰਗਲਾਂ 'ਚ ਰਹਿੰਦੇ ਹੋ ਤੁਸੀਂ, ਬਈ ਤੈਨੂੰ ਇੰਨਾ ਪਿਆਰ ਕਿਵੇਂ ਹੋ ਗਿਆ ਗੁਰੂ ਦੇ ਨਾਲ? ਤੂੰ ਹਰ ਸਤਸੰਗ 'ਚ ਆਉਣੀ ਹੈ, ਦੂਰ ਦਰਾਜ ਤੋਂ ਆਉਂਦੇ ਸੀ, ਇੰਨਾ ਆਉਣਾ ਔਖਾ ਹੈ, ਟੁੱਟਿਆ ਜਿਹਾ ਸਾਈਕਲ ਹੁੰਦਾ ਵਿਚਾਰਿਆਂ ਕੋਲ, ਪਰ ਲਗਨ ਇੰਨੀ ਪੱਕੀ ਸੀ, ਜਿੱਥੇ ਜਾ ਕੇ ਸਾਰਿਆਂ ਦੇ ਸਫ਼ਰ ਮੁੱਕ ਜਾਣੇ, ਉੱਥੋਂ ਵੀ ਅੱਠ ਦਸ ਮੀਲ ਅੱਗੇ ਸੀਗੇ, ਹਨੇਰਾ ਹੋ ਜਾਣਾ, ਬਗਾਨਾ ਕੋਈ ਬੰਦਾ ਨਹੀਂ ਸੀ ਉੱਥੇ ਆਪਣਾ, ਉੱਥੇ ਪਹੁੰਚ ਜਾਣਾ ਉਹਨਾਂ ਨੇ। ਮੈਂ ਕਿਹਾ ਵੀ ਤੈਨੂੰ ਕਿੱਥੋਂ ਐਡੀ ਲਗਨ ਲੱਗ ਗਈ, ਤੁਸੀਂ ਕਦੇ ਮਿਸ ਨਹੀਂ ਕਰਦੇ, ਖੇਤੀ ਵੀ ਵਿੱਚ ਕਰਦੇ ਹੋ, ਹੋਰ ਕੰਮ ਵੀ ਕਰਦੇ ਹੋ, ਪਸ਼ੂ ਵੀ ਤੁਹਾਡੇ ਖੜੇ ਉਡੀਕਦੇ ਹੁੰਦੇ ਨੇ ਤੁਹਾਨੂੰ, ਵੀ ਇੰਨੀ ਡੂੰਘੀ ਲਗਨ ਤੈਨੂੰ ਕਿਵੇਂ ਲੱਗ ਗਈ? ਕਹਿਣ ਲੱਗੀ ਮੈਂ ਚੜ੍ਹਾਈ ਕਰ ਗਈ ਸੀ, ਚੜ੍ਹਾਈ ਕਰੀ ਹੋਈ ਤਾਂ ਮੈਨੂੰ ਜਦ ਲੈ ਕੇ ਜਾ ਰਹੇ ਨੇ, ਉਸ ਵੇਲੇ ਰਸਤੇ 'ਚ ਬੈਤਰਨੀ ਨਦੀ ਆ ਗਈ। ਨਦੀ ਆ ਗਈ, ਕਹਿੰਦੀ ਬਹੁਤ ਭਿਆਨਕ ਨਦੀ, ਮੇਰੇ ਤੇ ਲੰਘ ਨਾ ਹੋਵੇ ਉੱਥੇ। ਤੇ ਉੱਥੇ ਮੈਂ ਖੜੀ ਹਾਂ, ਉਹ ਕਹਿੰਦੇ ਤੂੰ ਲੰਘ ਅੱਗੇ। ਮੈਂ ਦੇਖਦੀ ਹਾਂ ਵੀ ਲੰਘਾਂ ਕਿਵੇਂ, ਬਦਬੂਦਾਰ ਨਦੀ ਹੈ, ਜਾਨਵਰ ਵਿੱਚ ਫਿਰਦੇ ਨੇ, ਵੱਡੇ ਵੱਡੇ ਮਗਰਮੱਛ ਮੂੰਹ ਅੱਡੀ ਖੜੇ ਨੇ। ਇੰਨੇ ਨੂੰ ਮੈਂ ਕੀ ਦੇਖਦੀ ਹਾਂ, ਇੱਕ ਛੋਟੀ ਜਿਹੀ ਕਿਸ਼ਤੀ ਲੈ ਕੇ ਚਿੱਟੇ ਕੱਪੜਿਆਂ ਵਾਲੀ ਕੋਈ ਬੀਬੀ ਆ ਗਈ। ਕਹਿੰਦੀ ਭੈਣ ਆ ਜਾ, ਬਹਿ ਜਾ ਇਹਦੇ 'ਚ। ਮੈਂ ਬਹਿ ਗਈ, ਪਾਰ ਲੰਘਾਤਾ ਮੈਨੂੰ। ਕਹਿੰਦੀ ਮੈਂ ਉਹਨੂੰ ਪੁੱਛਿਆ ਵੀ ਤੂੰ ਤਾਂ ਮੈਨੂੰ ਜਾਣਦੀ ਨਹੀਂ, ਨਾ ਮੈਂ ਤੈਨੂੰ ਜਾਣਦੀ ਹਾਂ, ਇਹੋ ਜਿਹੇ ਭਿਆਨਕ ਭਵ ਸਾਗਰ ਦੇ ਵਿੱਚ ਤੂੰ ਮੈਨੂੰ ਲੰਘਾਉਣ ਵਾਸਤੇ ਕਿਵੇਂ ਆ ਗਈ? ਦੇਖ ਕਿਵੇਂ ਛੱਲਾਂ ਉੱਠਦੀਆਂ ਨੇ, ਕਿਵੇਂ ਜਾਨਵਰ ਫਿਰਦੇ ਨੇ। ਉਹ ਕਹਿਣ ਲੱਗੀ ਤੂੰ ਤਾਂ ਨਹੀਂ ਮੈਨੂੰ ਜਾਣਦੀ, ਮੈਂ ਤੈਨੂੰ ਜਾਣਦੀ ਹਾਂ। ਕਹਿੰਦੇ ਕੀ ਗੱਲ, ਮੈਨੂੰ ਯਾਦ ਕਰਾ ਦੇ, ਮੈਨੂੰ ਕੋਈ ਪਤਾ ਨਹੀਂ ਮੈਂ ਮਰੀ ਹੋਈ ਹਾਂ। ਉੱਧਰਲਾ ਪਾਸਾ ਸੱਚਾ ਲੱਗਦਾ, ਇੱਧਰਲਾ ਝੂਠਾ ਹੋ ਗਿਆ। ਜਿਵੇਂ ਸੁੱਤੇ ਪਏ ਆਦਮੀ ਨੂੰ ਜਾਗ ਆ ਜੇ, ਪਹਿਲੀਆਂ ਸਭ ਚੀਜ਼ਾਂ ਗਾਇਬ ਹੋ ਜਾਂਦਾ, ਨਵਾਂ ਸਮਾਂ ਆ ਜਾਂਦਾ। ਕਹਿੰਦੀ ਮੈਂ ਤੇਰੇ ਯਾਦ ਹੈ ਵੀ ਇੱਕ ਵਾਰੀ ਇੱਕ ਚਿੜੀ ਫਸ ਗਈ ਸੀਗੀ ਬੇਰੀ ਤੇ, ਤੇ ਉਹ ਬੱਚਿਆਂ ਨੇ ਧਾਗਾ ਬੰਨਤਾ ਪੱਕਾ, ਉਹਦੇ ਧਾਗਾ ਉਹਦੇ 'ਚ ਫਸ ਗਿਆ ਟਾਹਣੀਆਂ 'ਚ। ਉਹ ਦੁਖੀ ਹੋ ਕੇ ਵਿਚਾਰੀ ਚੀਂ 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 ਕਰਦੀ ਰਹੀ। ਦਿਨ ਲੰਘ ਗਿਆ, ਰਾਤ ਲੰਘ ਗਈ, ਤੇ ਉਹ ਉਹ ਆਵਾਜ਼ ਦੇਈ ਗਈ। ਤੈਂ ਥਾਂ ਸੁੰਬਰਦੀ ਸੁੰਬਰਦੀ ਨੇ ਉੱਤੇ ਨੂੰ ਦੇਖਿਆ, ਤੇ ਉਸ ਵੇਲੇ ਤੋਂ ਸਟੂਲ ਚੱਕ ਕੇ ਲਿਆ ਕੇ ਕੈਂਚੀ ਨਾਲੋਂ ਧਾਗਾ ਕੱਟਤਾ, ਤੇ ਉਹ ਜੀਵ ਜਿਹੜਾ ਉੜਿਆ ਸੀ ਉਹਦਾ ਪੁੰਨ ਬਣ ਗਿਆ। ਉਹ ਮੈਂ ਉਹ ਪੁੰਨ ਆ ਤੈਨੂੰ ਲੰਘਾਉਣ ਵਾਸਤੇ ਆਈ, ਤੇਰਾ ਪੁੰਨ ਜਿਹੜਾ ਸੀ ਹੁਣ ਗਾਂਹ ਬਾਕੀ ਨਹੀਂ ਬਚਿਆ। ਉਹ ਇੱਥੇ ਜਿਵੇਂ ਟੈਕਸ ਦੇਈਦਾ, ਕਹਿੰਦੇ ਐਂ ਟੈਕਸ ਦੇ।
ਉਹਦੇ ਬਾਅਦ ਮੈਂ ਧਰਮਰਾਜ ਕੋਲ ਚੱਲ ਮੈਨੂੰ ਲੈ ਗਏ। ਉਹ ਕਹਿੰਦਾ ਵੀ ਇਹ ਨਹੀਂ ਤਾਂ ਉਹਦਾ ਨਾਲ ਲੱਗਦੇ ਹੋਰ ਹੈ, ਉਹਨਾਂ ਨੂੰ ਲੈ ਕੇ ਆਓ। ਮੈਨੂੰ ਛੱਡ ਗਏ ਤੇ ਉਹ ਚੜ੍ਹਾਈ ਕਰ ਗਈ। ਇਹ ਗੱਲਾਂ ਇਸ ਕਰਕੇ ਮੰਨ ਲਈਦੀਆਂ ਨੇ ਕਿ ਨਾਲ ਪ੍ਰਤੱਖ ਹੁੰਦਾ ਵੀ ਇੱਕ ਨੂੰ ਛੱਡ ਕੇ ਦੂਏ ਨੂੰ ਲੈ ਜਾਂਦੇ ਨੇ ਉਸੇ ਨਾਂ ਵਾਲੇ ਨੂੰ। ਇੱਕ ਨਹੀਂ, ਸੈਂਕੜਿਆਂ ਦੀਆਂ ਤਦਾਦ 'ਚ ਇਹ ਗੱਲਾਂ ਨੇ। ਉਹ ਸਿਰਫ ਸਾਡੇ ਨੇਚੇ ਨੂੰ ਬਣਾਉਣ ਵਾਸਤੇ ਪਰਮੇਸ਼ਰ ਕਿਤੇ ਕਿਤੇ ਆਪਣਾ ਜਿਹੜਾ ਕੌਤਕ ਹੈ ਨੰਗਾ ਨੰਗਾ ਕਰਕੇ ਦਿਖਾ ਦਿੰਦਾ ਬਈ ਤੁਸੀਂ ਹੁਣ ਤਾਂ ਸਮਝ ਲਓ ਸਾਡੇ ਤੇ ਅਸਰ ਕੀ ਹੁੰਦਾ, ਥੋੜ੍ਹਾ ਜਿਹਾ ਤਾਂ ਅਸਰ ਹੁੰਦਾ ਥੋੜ੍ਹੀ ਜਿਹੀ ਦੇਰ ਵਾਸਤੇ, ਫੇਰ ਅਸੀਂ ਭੁੱਲ ਜਾਂਦੇ ਹਾਂ, ਯਾਦ ਹੀ ਨਹੀਂ ਰਹਿੰਦਾ। ਕੋਈ ਸਾਧੂ ਮਹਾਂਪੁਰਸ਼ ਕੋਈ ਮਿਹਰਬਾਨੀ ਕਰਦੇ, ਕੋਈ ਉਹਦਾ ਕੌਤਕ ਦੇਖ ਲਿਆ ਪ੍ਰਤੱਖ, ਉਹ ਜਦ ਤੱਕ ਯਾਦ ਰਹਿੰਦਾ, ਇੱਕ ਅੱਧਾ ਦਿਨ ਮੁੜ ਕੇ ਫੇਰ ਭੁੱਲ ਜਾਈਦਾ, ਫੇਰ ਯਾਦ ਨਹੀਂ ਰਹਿੰਦਾ। ਜਮਾਂ ਹੀ ਖਾ ਜਵਾਬ ਦੇ, ਇਹ ਤਾਂ ਮਨੁੱਖ ਵਾਹਿਗੁਰੂ ਨੂੰ ਜਵਾਬ ਦਿੰਦਾ, ਹੋਰ ਕਿਹਦੇ ਮੂਹਰੇ ਚੱਲੇ। ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਜਪ ਤਪ ਸੰਜਮ ਕਰਮ ਕਮਾਣੇ ਇਹ ਓਰੈ ਮੂਸੈ, ਇਹ ਤਾਂ ਉਰੇ ਉਰੇ ਹੀ ਲੁੱਟੇ ਜਾਂਦੇ ਨੇ। ਵਰਤ ਨੇਮ ਸੰਜਮ ਮੈਂ ਰਹਿਣਾ ਤਿਨ ਕਾ ਆੜ ਨਾ ਪਾਇਆ। ਇਹਦਾ ਮੁੱਲ ਕੀ ਹੈ? ਜ਼ੀਰੋ ਦਾ ਮੁੱਲ ਕੀ ਹੁੰਦਾ? ਏਕਾ ਲੱਗ ਜਾਵੇ ਤਾਂ ਮੁੱਲ ਦਸ ਗੁਣਾ ਵੱਧ ਜਾਂਦਾ ਹੈ, ਨਹੀਂ ਮੁੱਲ ਕੁਛ ਵੀ ਨਹੀਂ ਹੁੰਦਾ। ਕਹਿੰਦੇ ਜਿਹੜੇ ਵਰਤ ਨੇਮ ਸੰਜਮ ਕਰਦਾ ਨਾ, ਇਹਦੇ 'ਚ ਰਹਿੰਦਾ ਹੈ, ਇਹਦਾ ਮੁੱਲ ਨਹੀਂ ਪੈਂਦਾ, ਕਿਉਂਕਿ ਇਹ ਕਹਿੰਦਾ ਮੈਂ ਵਰਤ ਕਰਦਾ। ਤੀਰਥ ਵਰਤ ਅਰ ਦਾਨ ਕਰ ਮਨਵੇਂ ਤਰੈ ਗੁਮਾਨ, ਨਾਨਕ ਨੇਫਲ ਜਾਤੇ ਜਿਉ ਕੁਛ ਚਰਿਸ਼। ਮਹਾਰਾਜ ਕਹਿੰਦੇ ਅਗਲੀ ਗੱਲ ਸਮਝੋ, ਅੱਗੇ ਚੱਲਣ ਔਰ ਹੈ ਭਾਈ ਉਹਾਂ ਕਾਮ ਨਾ ਆਇਆ। ਉੱਥੇ ਤਾਂ ਹੋਰ ਵਰਤਾਰਾ ਹੈ, ਇਹ ਵਰਤਾਰਾ ਸੰਸਾਰ ਵਾਲਾ ਨਹੀਂ ਉੱਥੇ ਹੈ। ਇਸ ਕਰਕੇ ਇਹ ਚੀਜ਼ਾਂ ਮਹਾਰਾਜ ਕਹਿਣ ਲੱਗੇ ਸਾਧ ਸੰਗਤ ਜੀ ਕੰਮ ਨਹੀਂ ਆਉਂਦੀਆਂ। ਤੀਰਥ ਨਾਇਆ ਧਰਮ ਨਹੀਂ ਭਰਮਦਾ, ਤੀਰਥਾਂ ਤੇ ਨਹਾਉਂਦਾ ਫਿਰਦਾ, ਇਹ ਫਲਾਣੇ ਤੀਰਥ ਤੇ ਗਿਆ ਹੋਇਆ ਜੀ, ਫਲਾਣੇ ਤੇ ਗਿਆ ਹੋਇਆ ਜੀ, ਧਰਤੀ ਦਾ ਭਰਮਣ ਕਰ ਰਿਹਾ। ਮਹਾਰਾਜ ਕਹਿੰਦੇ ਅੱਗੇ ਠੌਰ ਨਾ ਪਾਵੇ, ਅੱਗੇ ਇਹਨਾਂ ਨੂੰ ਕੋਈ ਮਹੱਤਤਾ ਨਹੀਂ ਦਿੱਤੀ ਜਾਂਦੀ। ਊਹਾਂ ਕਾਮ ਨਾ ਆਵੇ ਇਹ ਵਿਧ, ਉਹ ਲੋਕ ਨਹੀਂ ਪਤਿਆਵੇ। ਲੋਕਾਂ 'ਚ ਬਥੇਰਾ ਹੋ ਜੂ ਜੀ, ਹਰ ਸਾਲ ਜਾਂਦਾ ਨਹਾਉਣ, ਹਰ ਸਾਲ ਜਾ ਕੇ ਦਰਸ਼ਨ ਕਰਦਾ। ਕਹਿੰਦੇ ਲੋਕਾਂ ਨੂੰ ਪਤਿਆਉਂਦਾ ਉਹ, ਇਹ ਗੱਲਾਂ ਉੱਥੇ ਕੰਮ ਨਹੀਂ ਆਉਂਦੀਆਂ। ਚਤਰ ਵੇਦ ਮੁਖ ਬਚਨੀ ਉਚਰੈ, ਤੇ ਵੇਦ ਦੀ ਬਾਣੀ ਜ਼ਬਾਨੀ ਯਾਦ ਹੋਵੇ, ਜ਼ਬਾਨੀ ਯਾਦ ਕਰ ਕਰਕੇ ਲੋਕਾਂ ਨੂੰ ਸੁਣਾਉਂਦਾ ਹੋਵੇ। ਤੇ ਵਾਹਿਗੁਰੂ ਕਹਿੰਦੇ ਇਸ ਇੰਨੀ ਗੱਲ ਨਾਲ ਅੱਗੇ ਮੈਲ ਨਾ ਪਾਇਆ, ਅੱਗੇ ਥਾਂ ਨਹੀਂ ਮਿਲਦਾ। ਬੂਝਾ ਨਹੀਂ ਏਕ ਸਦਾਖਰ, ਕਿਉਂਕਿ ਉਹਨੇ ਏਕ ਇਹਨੂੰ ਨਹੀਂ ਬੁੱਝਿਆ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਖਣਾ ਚਾਹ। ਕਹਿੰਦੇ ਇੱਕ ਗੱਲ ਨੂੰ ਨਹੀਂ ਪੁੱਜਿਆ, ਉਹ ਸਗਲੀ ਝਾਕ ਚਖਾਇਆ, ਕਹਿੰਦੇ ਝਾਖਿਆ ਹੀ ਚਖਾਇਆ। ਨਾਨਕ ਕਹੇ ਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗ੍ਰਾਮੀ। ਮਹਾਰਾਜ ਕਹਿੰਦੇ ਇਹ ਵਿਚਾਰ ਤੁਹਾਨੂੰ ਅਸੀਂ ਦੱਸਦੇ ਹਾਂ, ਜਿਹੜਾ ਵੀ ਕਾਪ ਕਮਾ ਲੇਗਾ ਉਹ ਪਾਰ ਗ੍ਰਾਮੀ। ਉਹ ਇਹ ਹੈ ਕਿ ਸਦਾਖਰ ਨੂੰ ਬੁੱਝ ਲਵੇ, ਏਕ ਸਦਾਖਰ। ਉਹ ਗੱਲ ਕਿਹੜੀ ਹੈ ਜੀ, ਜੇ ਤੁਸੀਂ ਇਹ ਪ੍ਰਾਪਤੀ ਕਰਨੀ ਹੈ, ਉਹਦੇ ਬਾਰੇ ਮਹਾਰਾਜ ਇਸ ਤਰ੍ਹਾਂ ਫਰਮਾਨ ਕਰਦੇ ਨੇ। ਤਿਆਗੋ ਮਨੋ ਗੁਮਾਨੀ ਜੀਉ, ਤਿਆਗੋ ਮਨੋ ਗੁਮਾਨੀ ਜੀਉ, ਤਿਆਗੋ ਮਨੋ ਗੁਮਾਨੀ ਜੀ, ਤਿਆਗੋ ਮਨੋ ਗੁਮਾਨੀ ਜੀ। ਗੁਰ ਸੇਵੋ ਅਰ ਨਾਮ ਧਿਆਵੋ, ਗੁਰ ਸੇਵੋ ਅਰ ਨਾਮ ਧਿਆਵੋ। ਗੁਰ ਸੇਵੋ ਅਰ ਨਾਮ ਧਿਆਵੋ, ਗੁਰ ਸੇਵੋ ਅਰ ਨਾਮ ਧਿਆਵੋ। ਮਨੋ ਗੁਮਾਨੀ ਜੀ, ਤਿਆਗੋ ਮਨੋ ਗੁਮਾਨੀ ਜੀ। ਮਹਾਰਾਜ ਕਹਿਣ ਲੱਗੇ ਵੀ ਬਚਨ ਇਹ ਹੈ ਜਿਹੜਾ ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤੇ। ਕਹਿੰਦੇ ਮਹਾਰਾਜ ਉਹ ਕਿਹੜਾ ਵਚਨ ਹੈ? ਮਹਾਰਾਜ ਕਹਿੰਦੇ ਦੇਖੋ, ਗੁਰ ਸੇਵੋ ਅਰ ਨਾਮ ਧਿਆਓ, ਅਰ ਅਰ ਹੈ, ਹਰ ਨਹੀਂ ਹੈ। ਗੁਰ ਸੇਵੋ ਅਰ ਨਾਮ ਧਿਆਓ, ਅਰ ਹੁੰਦਾ ਵੀ ਅਤੇ, ਗੁਰੂ ਦੀ ਸੇਵਾ ਵੀ ਕਰੋ ਤੇ ਨਾਮ ਵੀ ਧਿਆਵੋ, ਤਿਆਗੋ ਮਨੋ ਗੁਮਾਨੀ। ਲੇਕਿਨ ਜਿਹੜਾ ਮਨ 'ਚ ਗੁਮਾਨ ਪਿਆ ਹੋਇਆ, ਹੰਗਤਾ ਪਈ ਹੋਈ ਹੈ, ਮਮਤਾ ਪਈ ਹੋਈ ਹੈ, ਇਹਨੂੰ ਛੱਡ ਦਿਓ। ਜਿੰਨਾ ਚਿਰ ਇਹ ਨਹੀਂ ਛੱਡ ਹੁੰਦੀ ਉਨੀ ਦੇਰ ਤੱਕ ਕੁਛ ਬਣਿਆ ਨਹੀਂ ਕੰਮ। ਮਾਨ ਦਾ ਤਿਆਗ ਕਰਨਾ, ਗੁਰੂ ਦੀ ਸੇਵਾ ਕਰਨੀ ਤੇ ਨਾਮ ਜਪਣਾ, ਤਿੰਨ ਸਾਧਨ ਗੁਰੂ।